ਕੀਰਤਪੁਰ ਸਾਹਿਬ ਦੀ ਧਰਤੀ ਏ, ਗੁਰੂ ਹਰ ਰਾਏ ਪਾਤਸ਼ਾਹ ਨਿਹਾਲ ਕਰਦੇ ਪਏ ਨੇ ਸੰਗਤਾਂ ਨੂੰ। ਤੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਇੱਕ ਮਾਤਾ ਰਹਿੰਦੀ ਏ, ਪਰ ਮਾਇਆ ਪੱਖੋਂ ਗਰੀਬ ਏ, ਮਨੋਂ ਬੜੀ ਅਮੀਰ ਏ। ਉਹਦੇ ਮਨ ਵਿੱਚ ਵਿਚਾਰ ਆਇਆ ਕਿ ਸੰਗਤਾਂ ਬੜੀਆਂ ਭੇਟਾਵਾਂ ਲੈ ਕੇ ਆਂਦੀਆਂ, ਸੰਗਤਾਂ ਗੁਰੂ ਸਾਹਿਬ ਜੀ ਦੀ ਕਿੰਨੀ ਸੇਵਾ ਕਰਦੀਆਂ, ਤੇ ਗੁਰੂ ਸਾਹਿਬ ਜੀ ਮੇਰਾ ਵੀ ਦਿਲ ਕਰਦਾ ਮੈਂ ਤੈਨੂੰ ਕਿਤੇ ਪ੍ਰਸ਼ਾਦਾ ਛਕਾਵਾਂ, ਪਰ ਮੈਂ ਗਰੀਬਣੀ ਆ, ਮੈਂ ਗਰੀਬਣੀ ਆ, ਮੈਂ ਪ੍ਰਸ਼ਾਦਾ ਛਕਾ ਨਹੀਂ ਸਕਦੀ, ਮੇਰੇ ਕੋਲ ਇੰਨੀ ਮਾਇਆ ਨਹੀਂ ਹੈਗੀ, ਮੇਰੇ ਕੋਲ ਇੰਨਾ ਕੋਈ ਧਨ ਦੌਲਤ ਨਹੀਂ, ਕੋਈ ਅੰਨ ਨਹੀਂ, ਮੈਂ ਕਿੱਦਾਂ ਪ੍ਰਸ਼ਾਦਾ ਛਕਾਵਾਂ, ਮੇਰਾ ਮਨ ਬੜਾ ਕਰਦਾ। ਕਈਆਂ ਦਾ ਮਨ ਕਰਦਾ ਹੁੰਦਾ ਸੇਵਾ ਕਰਨ ਤੇ, ਪਰ ਉਨੀ ਮਾਇਆ ਹੁੰਦੀ ਨਹੀਂ। ਸਾਨੂੰ ਵੀ ਕਈ ਸੰਗਤਾਂ ਮਿਲਦੀਆਂ, ਕਹਿੰਦੇ ਬਾਬਾ ਜੀ ਕਈ ਵਾਰੀ ਵੀਡੀਓ ਵੇਖਦੇ ਨਾ ਸਾਡੀ ਸੇਵਾ ਦੀਆਂ, ਤੇ ਫੋਨ ਕਰਦੇ ਨੇ, ਕਈ ਮੈਸੇਜ ਵੀ ਕਰਦੇ ਨੇ, ਕਈ ਰੋਣ ਵੀ ਲੱਗ ਪੈਂਦੀਆਂ ਸੰਗਤਾਂ। ਕਹਿੰਦੇ ਜਦੋਂ ਤੁਹਾਡੀਆਂ ਵੀਡੀਓ ਵੇਖਦੇ ਹਾਂ ਸਾਡਾ ਵੀ ਦਿਲ ਕਰਦਾ ਤੁਹਾਨੂੰ ਕੋਈ ਮਾਇਆ ਦਈਏ, ਕੋਈ ਪੈਸੇ ਦਈਏ, ਪਰ ਕੀ ਕਰੀਏ ਸਾਡੇ ਕੋਲ ਆਪ ਨਹੀਂ ਇੰਨੇ ਹੈਗੇ। ਦਿਲ ਕਰਦਾ ਉਹਨਾਂ ਦਾ। ਤੇ ਦਾਸ ਕਹਿੰਦਾ ਹੁੰਦਾ ਜੇ ਤੁਹਾਡਾ ਦਿਲ ਕਰਦਾ ਸਮਝ ਲਓ ਤੁਹਾਡੀ ਸੇਵਾ ਹੋ ਗਈ। ਕਈਆਂ ਦਾ ਤਾਂ ਦਿਲ ਹੀ ਨਹੀਂ ਕਰਦਾ, ਸਾਰੀ ਉਮਰ ਸਾਰੀ ਉਮਰ ਉੱਥੇ ਹੀ ਰਹਿ ਜਾਂਦੇ ਨੇ, ਦਿਲ ਹੀ ਨਹੀਂ ਕਰਦਾ। ਤੇ ਮਾਤਾ ਮਨ ਹੀ ਮਨ ਵਿਚਾਰ ਕਰਦੀ, ਗੁਰੂ ਸਾਹਿਬ ਜੀ ਮੇਰਾ ਦਿਲ ਕਰਦਾ ਮੈਂ ਤੁਹਾਨੂੰ ਪ੍ਰਸ਼ਾਦਾ ਛਕਾਵਾਂ, ਪਰ ਮੈਂ ਗਰੀਬਣੀ ਆ, ਕਿਸ ਤਰ੍ਹਾਂ ਕਰਾਂ। ਫਿਰ ਮਨ ਹੀ ਮਨ ਵਿਚਾਰ ਕੀਤਾ, ਜੇ ਤੂੰ ਗਰੀਬਣੀ ਏ ਤੇ ਆਪ ਵੀ ਤੇ ਪ੍ਰਸ਼ਾਦਾ ਛਕਦੀ ਏ, ਐਦਾਂ ਕਰ ਆਪ ਦੋ ਦਿਨ ਭੁੱਖੀ ਰਹਿ ਜੀ, ਜਿਹੜਾ ਉਹ ਅੰਨ ਜੋੜੇਂਗੀ ਉਹ ਅੰਨ ਦੇ ਪ੍ਰਸ਼ਾਦੇ ਤਿਆਰ ਕਰਕੇ ਗੁਰੂ ਸਾਹਿਬ ਨੂੰ ਛਕਾ ਦੀ। ਗੱਲ ਸੰਗਤ ਜੀ ਭਾਵਨਾ ਦੀ ਏ, ਗੱਲ ਸ਼ਰਧਾ ਦੀ ਏ, ਗੱਲ ਤੇ ਸ਼ਰਧਾ ਦੀ ਏ। ਉਵੇਂ ਕੀਤਾ ਉਹਨੇ, ਮਾੜਾ ਮੋਟਾ ਅੰਨ ਜੋੜਿਆ ਜਿਹੜਾ ਚੱਕੀ ਤੇ ਪੀਸਣਾ ਸ਼ੁਰੂ ਕਰ ਦਿੱਤਾ। ਤੇ ਚੱਕੀ ਤੇ ਪੀਸਦੀ ਪੀਸਦੀ ਨਾਲ ਕਰਦੀ ਕੀ ਏ, ਜਾਪ ਕਰਦੀ ਏ, ਮੂਲ ਮੰਤਰ ਕਰਦੀ ਏ, ਵਾਹਿਗੁਰੂ ਕਰਦੀ ਏ। ਦਾਸ ਅੱਗੇ ਵੀ ਆਪ ਜੀਆਂ ਨਾਲ ਵਿਚਾਰ ਕਰਦਾ ਹੁੰਦਾ, ਖਾਸ ਕਰਕੇ ਭੈਣਾਂ ਨੂੰ, ਬੀਬੀਆਂ ਨੂੰ, ਮਾਤਾਵਾਂ ਨੂੰ ਬੇਨਤੀ ਏ, ਜਦੋਂ ਪ੍ਰਸ਼ਾਦਾ ਤਿਆਰ ਕਰਦੇ ਹੋ ਨਾ, ਉਦੋਂ ਮੂਲ ਮੰਤਰ, ਵਾਹਿਗੁਰੂ ਮੰਤਰ ਜਾਂ ਜਿਹੜਾ ਵੀ ਤੁਹਾਡਾ ਸ਼ਬਦ ਤੁਹਾਨੂੰ ਯਾਦ ਏ ਉਹ ਜ਼ਰੂਰ ਪੜ੍ਹਿਆ ਕਰੋ। ਉਹਦੇ ਨਾਲ ਜਿਹੜਾ ਪ੍ਰਸ਼ਾਦਾ ਉਹ ਛਕੇਗਾ ਨਾ, ਜਦੋਂ ਤੁਸੀਂ ਤਿਆਰ ਕਰਦੇ ਹੋ, ਛਕਣ ਵਾਲੇ ਦੀ ਬੁੱਧੀ ਸਹੀ ਰਹੇਗੀ, ਉਹਦਾ ਮਨ ਸਹੀ ਰਹੇਗਾ, ਉਹ ਕਦੇ ਤੁਹਾਡੇ ਨਾਲ ਘਰ ਵਿੱਚ ਕਾਹਲਾ ਨਹੀਂ ਪਏਗਾ, ਗੁੱਸੇ 'ਚ ਨਹੀਂ ਆਏਗਾ। ਤੇ ਸੰਗਤ ਜੀ ਮੈਨੂੰ ਮਾਫ ਕਰਨਾ, ਜੇ ਅਸੀਂ ਆਪ ਹੀ ਖਿੱਝ ਕੇ ਪ੍ਰਸ਼ਾਦਾ ਤਿਆਰ ਕੀਤਾ ਤੇ ਛਕਣ ਵਾਲੇ ਨੇ ਵੀ ਖਿਝਣਾ ਹੀ ਹੈ ਫਿਰ ਸਾਡੇ ਨਾਲ।
ਤੇ ਜੇ ਅਸੀਂ ਸਿਮਰਨ ਕਰਦੇ ਕਰਦੇ ਪ੍ਰਸ਼ਾਦਾ ਤਿਆਰ ਕਰਾਂਗੇ ਤੇ ਫਿਰ ਉਹਦੇ ਵਿੱਚ ਸਿਮਰਨ ਦਾ ਅਸਰ ਚੱਲ ਜਾਏਗਾ। ਤੇ ਮਾਤਾ ਨੇ ਨਾਲ ਚੱਕੀ ਪੀਹੀ, ਨਾਲ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ। ਦੋ ਕੁ ਪ੍ਰਸ਼ਾਦਿਆਂ ਦਾ ਆਟਾ ਬਣਿਆ, ਦੋ ਪ੍ਰਸ਼ਾਦੇ ਤਿਆਰ ਕਰ ਲਏ, ਕਰਕੇ ਪ੍ਰਸ਼ਾਦੇ ਤਿਆਰ ਅੱਜ ਆਪਣੇ ਕੋਲ ਅੱਗੇ ਰੱਖ ਲਏ। ਹੀਆ ਨਾ ਪਿਆ ਕਿ ਮੈਂ ਗੁਰੂ ਸਾਹਿਬ ਦੇ ਕੋਲ ਲੈ ਕੇ ਜਾਵਾਂ, ਜਾਵਾਂ ਕਿੱਦਾਂ? ਸੰਗਤਾਂ ਤੇ ਕਈ ਤਰ੍ਹਾਂ ਦੀਆਂ ਭੇਟਾਵਾਂ ਲੈ ਕੇ ਆਂਦੀਆਂ ਤੇ ਮੈਂ ਗਰੀਬਣੀ ਨੇ ਤੇ ਦੋ ਪ੍ਰਸ਼ਾਦੇ ਹੀ ਤਿਆਰ ਕੀਤੇ ਨੇ, ਜਾਵਾਂ ਕਿੱਦਾਂ ਹੁਣ? ਜਦੋਂ ਹੀਆ ਨਾ ਨਾ ਪਿਆ ਤੇ ਘਰ ਵਿੱਚ ਹੀ ਬੈਠ ਗਈ, ਚੌਂਕੜਾ ਲਾ ਲਿਆ, ਲਾ ਕੇ ਚੌਂਕੜਾ ਤੇ ਗੁਰੂ ਸਾਹਿਬ ਨੂੰ ਯਾਦ ਕਰਨ ਲੱਗ ਪਈ। ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਮਨ ਟਿਕਾ ਕੇ ਯਾਦ ਕਰਨ ਲੱਗ ਪਈ। ਅਸੀਂ ਵੀ ਯਾਦ ਕਰਨਾ ਨਾ, ਅਸੀਂ ਵੀ ਗੁਰੂ ਸਾਹਿਬ ਨੂੰ ਯਾਦ ਕਰਨਾ ਤੇ ਯਾਦ ਕਰਕੇ ਕਹਿਣਾ, ਗੁਰੂ ਸਾਹਿਬ ਜੀ ਸਾਡੇ ਵੀ ਹਿਰਦੇ ਘਰ ਵਿੱਚ ਆਓ ਤੇ ਸਾਡੇ ਵੀ ਸਿਰ ਤੇ ਹੱਥ ਰੱਖੋ, ਕਿਰਪਾ ਵਰਤਾ ਦਿਓ, ਕਿਤੇ ਸਾਡਾ ਵੀ ਜੀਵਨ ਸਫਲ ਹੋ ਜਾਵੇ। ਮਾਤਾ ਨੇ ਪ੍ਰਸ਼ਾਦੇ ਰੱਖ ਕੇ ਯਾਦ ਕਰਨ ਲੱਗ ਪਈ ਗੁਰੂ ਹਰਰਾਏ ਪਾਤਸ਼ਾਹ ਜੀਆਂ ਨੂੰ। ਉਧਰ ਗੁਰੂ ਹਰਰਾਏ ਪਾਤਸ਼ਾਹ ਆਪਣੇ ਅਸਥਾਨ ਤੋਂ ਉੱਠੇ, ਉੱਠ ਕੇ ਸੇਵਾਦਾਰਾਂ ਨੂੰ ਕਹਿੰਦੇ ਘੋੜਾ ਤਿਆਰ ਕਰੋ। ਘੋੜਾ ਤਿਆਰ ਕੀਤਾ, ਕਾਹਲੀ ਕਦਮੀ ਘੋੜਾ ਦੌੜਾਇਆ, ਮਾਤਾ ਦੇ ਘਰ ਵੱਲ ਨੂੰ ਆ ਗਏ। ਆ ਕੇ ਦਰਵਾਜ਼ਾ ਖੜਕਾਇਆ, ਮਾਤਾ ਨੇ ਦਰਵਾਜ਼ਾ ਖੋਲ੍ਹਿਆ, ਕਿਉਂਕਿ ਜਦੋਂ ਕੋਈ ਵੀ ਗੁਰੂ ਦਾ ਪਿਆਰਾ ਯਾਦ ਕਰਦਾ ਨਾ ਗੁਰੂ ਨੂੰ, ਤੇ ਗੁਰੂ ਸਾਹਿਬ ਜੀ ਵੀ ਆਪ ਕਿਰਪਾ ਵਰਤਾਨ ਆ ਜਾਂਦੇ ਨੇ ਆਪ। ਸਾਡੀ ਆਵਾਜ਼ ਮਾਰਨ ਵਿੱਚ ਦੇਰੀ ਹੋ ਸਕਦੀ ਏ, ਅਸੀਂ ਬੱਚੇ ਨੂੰ ਆਵਾਜ਼ ਮਾਰੀਏ, ਹੋ ਸਕਦਾ ਅੱਗੋਂ ਜਵਾਬ ਨਾ ਦੇਵੇ। ਮਾਫ ਕਰਨਾ, ਅਸੀਂ ਘਰ ਵਾਲੀ ਨੂੰ ਆਵਾਜ਼ ਮਾਰੀਏ, ਹੋ ਸਕਦਾ ਅੱਗੋਂ ਜਵਾਬ ਨਾ ਦੇਵੇ। ਮਾਫ ਕਰਨਾ, ਘਰ ਵਾਲੇ ਨੂੰ ਆਵਾਜ਼ ਮਾਰੀਏ, ਉਹ ਜਵਾਬ ਨਾ ਦੇਵੇ। ਕੋਈ ਆਪਣੇ ਜੀ ਨੂੰ ਆਵਾਜ਼ ਮਾਰੀਏ, ਉਹ ਜਵਾਬ ਨਾ ਦੇਵੇ। ਪਰ ਜਦੋਂ ਅਸੀਂ ਗੁਰੂ ਨੂੰ ਆਵਾਜ਼ ਮਾਰਦੇ ਹਾਂ, ਜਿਵੇਂ ਜਿਸ ਭਾਵਨਾ ਨਾਲ ਵੀ ਆਵਾਜ਼ ਮਾਰਦੇ ਹਾਂ, ਗੁਰੂ ਸਾਹਿਬ ਉਸੇ ਸਮੇਂ ਹੀ ਸਾਡੇ ਕੋਲ ਹਾਜ਼ਰ ਹੋ ਜਾਂਦੇ ਨੇ। ਉਸੇ ਸਮੇਂ ਜਦੋਂ ਆਵਾਜ਼ ਮਾਰਦੇ ਹਾਂ ਅਸੀਂ, ਤੇ ਗੁਰੂ ਸਾਹਿਬ ਆ ਗਏ, ਦਰਵਾਜ਼ਾ ਖੋਲ੍ਹਿਆ, ਮਾਤਾ ਨੇ ਦੇਖਿਆ ਗੁਰੂ ਸਾਹਿਬ ਘੋੜੇ ਤੇ ਅਸਵਾਰ ਨੇ। ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਹੈਰਾਨ ਹੋ ਗਈ। ਕੀ ਦੇਖਦੀ, ਅੱਖਾਂ ਵਿੱਚੋਂ ਹੰਝੂ ਆ ਗਏ। ਜਦੋਂ ਬਹੁਤ ਜ਼ਿਆਦਾ ਬੰਦਾ ਖੁਸ਼ੀ ਵਿੱਚ ਹੋਵੇ ਨਾ ਤੇ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ। ਬਹੁਤ ਜ਼ਿਆਦਾ ਕਿਤੇ ਖੁਸ਼ੀ ਘਰ ਵਿੱਚ ਆ ਜੇ ਨਾ, ਉਦੋਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ। ਗਮੀ ਵੇਲੇ ਵੀ ਆ ਜਾਂਦੇ ਨੇ, ਖੁਸ਼ੀ ਵੇਲੇ ਵੀ ਆ ਜਾਂਦੇ ਨੇ, ਬਹੁਤ ਜਲਦੀ ਆ ਜਾਂਦੇ ਨੇ। ਦਾਸ ਤੇ ਕਦੇ ਵੇਖੇ ਨਾ ਕਿਤੇ ਮੈਂ ਸ਼ਹੀਦਾਂ ਦਾ ਇਤਿਹਾਸ ਸੁਣਦਾ ਹੀ ਹੋਵਾਂ ਤਾਂ ਵੀ ਆ ਜਾਂਦੇ ਨੇ ਅੱਖਾਂ 'ਚ ਹੰਝੂ। ਕਿਤੇ ਕੋਈ ਆ ਜਾਵੇ ਨਾ ਕਿ ਕਿਸੇ ਸਿੰਘ ਨੇ ਬੜਾ ਜੌਹਰ ਵਿਖਾਇਆ, ਤਾਂ ਵੀ ਅੱਖਾਂ 'ਚ ਹੰਝੂ ਆ ਜਾਂਦੇ ਨੇ ਖੁਸ਼ੀ ਨਾਲ ਕਿ ਸਿੰਘ ਸਾਹਿਬ ਐਵੇਂ ਦੇ ਸਨ ਪਹਿਲਾਂ ਦੇ। ਤੇ ਮਾਤਾ ਦੀ ਅੱਖਾਂ ਵਿੱਚੋਂ ਹੰਝੂ ਆ ਗਏ ਤੇ ਗੁਰੂ ਸਾਹਿਬ ਕਹਿਣ ਲੱਗੇ, ਮਾਤਾ ਭੁੱਖ ਬੜੀ ਲੱਗੀ ਏ, ਪ੍ਰਸ਼ਾਦਾ ਛਕਾਓ, ਭੁੱਖ ਬਹੁਤ ਲੱਗੀ ਏ। ਗੁਰੂ ਸਾਹਿਬ ਨੂੰ ਕੋਈ ਪ੍ਰਸ਼ਾਦੇ ਦੀ ਕਮੀ ਥੋੜੀ ਸੀ, ਪਰ ਗੁਰੂ ਸਾਹਿਬ ਤੇ ਪਿਆਰ ਦੇ ਬੱਝੇ ਆਏ, ਪਿਆਰ ਦੇ ਬੱਝੇ। ਕਹਿੰਦੇ ਮਾਤਾ ਭੁੱਖ ਬੜੀ ਲੱਗੀ ਏ, ਪ੍ਰਸ਼ਾਦਾ ਛਕਾਓ। ਤੇ ਮਾਤਾ ਨੇ ਜਿਹੜੇ ਉਹੀ ਪੌਣੇ 'ਚ ਦੋ ਪ੍ਰਸ਼ਾਦੇ ਲਪੇਟੇ ਸਨ ਗੁਰੂ ਸਾਹਿਬ ਜੀ ਨੂੰ, ਗੁਰੂ ਸਾਹਿਬ ਘੋੜੇ ਤੇ ਬੈਠੇ ਨੇ, ਤੇ ਗੁਰੂ ਸਾਹਿਬ ਜੀ ਨੂੰ ਪਕੜਾ ਦਿੱਤੇ, ਫੜਾ ਦਿੱਤੇ। ਤੇ ਗੁਰੂ ਸਾਹਿਬ ਨੇ ਹੱਥ ਸੁੱਚੇ ਨਹੀਂ ਕੀਤੇ, ਹੱਥ ਨਹੀਂ ਸੁੱਚੇ ਕੀਤੇ। ਸੇਵਾਦਾਰ ਵੇਖਦੇ ਪਏ ਨੇ ਸਾਰੇ, ਪ੍ਰਸ਼ਾਦੇ ਫੜੇ ਤੇ ਛਕਣੇ ਸ਼ੁਰੂ ਕਰ ਦਿੱਤੇ। ਤੇ ਮਾਤਾ ਪਿਆਰ ਦੇ ਵਿੱਚ ਭੁੱਲੀ ਹੋਈ ਏ, ਤੇ ਫੜ ਕੇ ਲਗਾਮ ਨੂੰ ਕੀ ਕਹਿਣ ਲੱਗੀ, ਪਿਆਰ ਦੇ ਵਿੱਚ ਭੁੱਲੀ ਹੋਈ ਏ, ਕਹਿਣ ਲੱਗੀ ਪਾਤਸ਼ਾਹ ਤੂੰ ਪਾਪੀ ਮੈਂ ਬਖਸ਼ਣਹਾਰ। ਪਾਤਸ਼ਾਹ ਤੂੰ ਪਾਪੀ ਤੇ ਮੈਂ ਬਖਸ਼ਣਹਾਰ। ਜਦੋਂ ਸੇਵਾਦਾਰਾਂ ਨੇ ਵੇਖਿਆ ਨਾ, ਮਾਤਾ ਕੀ ਕਰਨੀ ਪਈ ਏ, ਉਹ ਗੁਰੂ ਸਾਹਿਬ ਆਏ ਨੇ ਤੇਰੇ ਘਰ ਤੇ ਤੂੰ ਕੀ ਬੋਲੀ ਜਾਨੀ ਪਈ ਏ? ਮਾਤਾ ਤੇ ਆਪਣੇ ਪਿਆਰ ਦੇ ਵਿੱਚ ਗਵਾਚੀ ਹੋਈ ਏ। ਗਵਾਚੀ ਗਵਾਚੀ ਕਹਿੰਦੀ ਪਾਤਸ਼ਾਹ ਤੂੰ ਪਾਪੀ ਮੈਂ ਬਖਸ਼ਣਹਾਰ। ਸੇਵਾਦਾਰਾਂ ਨੇ ਮੋਢੇ ਤੋਂ ਫੜ ਕੇ ਹਿਲਾਇਆ। ਗੁਰੂ ਸਾਹਿਬ ਕਹਿਣ ਲੱਗੇ ਨਾ, ਮਾਤਾ ਪਿਆਰ ਦੇ ਵਿੱਚ ਭਿੱਜੀ ਹੋਈ ਏ, ਨਾ ਛੇੜੋ, ਨਾ ਕਹੋ ਕੁਝ, ਉਹਦੇ ਬੋਲਾਂ ਵੱਲ ਨਾ ਜਾਓ, ਉਹਦੇ ਅੰਦਰ ਦੀ ਭਾਵਨਾ ਵੱਲ ਜਾਓ। ਅੰਦਰੋਂ ਇਹੋ ਹੀ ਕਹਿੰਦੀ ਪਈ ਏ, ਮੈਂ ਪਾਪੀ ਤੂੰ ਬਖਸ਼ਣਹਾਰ, ਮੈਂ ਪਾਪੀ ਤੂੰ ਬਖਸ਼ਣਹਾਰ। ਪਰ ਬਾਅਦ ਬੋਲਾਂ ਤੇ ਇਹ ਆ ਰਿਹਾ ਕਿ ਤੂੰ ਪਾਪੀ ਮੈਂ ਬਖਸ਼ਣਹਾਰ। ਇਹਦੇ ਬੋਲਾਂ ਵੱਲ ਨਾ ਜਾਓ, ਇਹਦੀ ਭਾਵਨਾ ਵੱਲ ਜਾਓ, ਇਹਦੇ ਅੰਦਰੋਂ ਭਾਵਨਾ ਕਿਹੜੀ ਏ ਤੇ ਸਾਡੇ ਅੰਦਰੋਂ ਭਾਵਨਾ ਕਿਹੜੀ ਏ। ਜਿਸ ਤਰ੍ਹਾਂ ਉਸ ਮਾਤਾ ਨੂੰ ਦਰਸ਼ਨ ਦਿੱਤੇ ਪਾਤਸ਼ਾਹ ਸਾਨੂੰ ਵੀ ਦਰਸ਼ਨ ਦਿਓ। ਤੇ ਦਰਸ਼ਨ ਕਿਸ ਤਰ੍ਹਾਂ ਹੋਣੇ ਨੇ? ਜਦੋਂ ਅਸੀਂ ਗੁਰੂ ਨੂੰ ਆਵਾਜ਼ਾਂ ਮਾਰੀਆਂ ਦਰਸ਼ਨ ਹੋਣੇ ਹੀ ਹੋ ਜਾਣੇ ਨੇ, ਹੋਣੇ ਹੀ।